ਦੋਸਤੋ, ਕੈਨੇਡਾ ਵਿੱਚ ਜੀ ਸੱਤ ਸੰਮੇਲਨ 'ਚ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੱਦਣਾ ਕਾਹਲੀ ਵਿੱਚ ਕਦਮ ਵਿੱਚ ਲਿਆ ਫੈਸਲਾ ਆਖਿਆ ਗਿਆ। ਇਹ ਮੀਡੀਆ ਅਦਾਰੇ ਵੱਲੋਂ ਕਿਹਾ ਗਿਆ। ਆਓ ਪੂਰੀ ਖਬਰ ਤੁਹਾਨੂੰ ਸੁਣਾਉਂਦੇ ਹਾਂ। ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਗੁਰਮਲਕੀਤ ਸਿੰਘ ਕਾਹਲੋਂ ਵੈਨਕੂਵਰ ਤੋਂ ਲਿਖਦੇ ਨੇ, ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਪੰਦਰਾਂ ਜੂਨ ਤੋਂ ਸ਼ੁਰੂ ਹੋਣ ਵਾਲੀ ਜੀ ਸੱਤ ਸੰਮੇਲਨ ਲਈ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੱਦਾ ਦਿੱਤੇ ਜਾਣ ਨੂੰ ਕੈਨੇਡਾ ਦੇ ਮੀਡੀਆ ਅਦਾਰਿਆਂ ਨੇ ਕਾਹਲੀ ਵਿੱਚ ਚੁੱਕਿਆ ਗੈਰ ਵਾਜਬ ਕਦਮ ਦੱਸਿਆ ਹੈ। ਕੈਨੇਡਾ ਦੀ ਗਲੋਬਲ ਐਂਡ ਮੇਲ ਅਖਬਾਰ ਅਨੁਸਾਰ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਕੈਨੇਡਾ ਆਉਣ ਦਾ ਸੱਦਾ ਦਿੱਤਾ ਇਸ ਗੱਲ ਦਾ ਸੰਕੇਤ ਹੈ ਕਿ ਵਿਦੇਸ਼ੀ ਤਾਕਤਾਂ ਬਿਨਾਂ ਕਿਸੇ ਸਜ਼ਾ ਦੇ ਡਰ ਤੋਂ ਇੱਥੇ ਪ੍ਰਭਾਵਿਤ ਹੋ ਸਕਦੀਆਂ ਹਨ। ਅਖਬਾਰ ਨੇ ਕੈਨੇਡਾ ਦੀ ਕੇਂਦਰੀ ਪੁਲਿਸ ਦੀ ਰਿਪੋਰਟ ਦੇ ਹਵਾਲੇ ਨਾਲ ਤਤਕਾਲੀ ਪ੍ਰਧਾਨ ਮੰਤਰੀ ਜਸਟਨ ਟਰੂਡੋ ਵੱਲੋਂ ਭਾਰਤੀ ਏਜੰਟਾਂ ਤੇ ਸਰੀ ਗੁਰਦੁਆਰੇ ਦੇ ਪ੍ਰਧਾਨ ਹਰਦੀਪ ਸਿੰਘ ਨਿੱਜਰ ਦੇ ਕਤਲ ਦੀ ਸਾਜ਼ਿਸ਼ ਘੜਨ ਦੇ ਦੋਸ਼ਾਂ ਦਾ ਹਵਾਲਾ ਦਿੱਤਾ ਹੈ। ਦੂਸਰੇ ਪਾਸੇ ਭਾਰਤ ਨਾਲ ਸੁਲ੍ਹਾ ਸਫਾਈ ਲਈ ਵਕਾਲਤ ਕਰਦੇ ਲੋਕਾਂ ਨੇ ਇਸ ਸੱਦੇ ਨੂੰ ਦੋਹਾਂ ਦੇਸ਼ਾਂ ਲਈ ਲਾਹੇਵੰਦ ਸ਼ੁਰੂਆਤ ਦੱਸਿਆ। ਉਹਨਾਂ ਦਾ ਮੰਨਣਾ ਹੈ ਕਿ ਵਿਸ਼ੇਸ਼ ਖਣਿਜਾਂ ਦੀ ਸਪਲਾਈ ਚੇਨ ਦੀ ਮਜ਼ਬੂਤੀ ਲਈ ਵੱਡੇ ਦੇਸ਼ਾਂ ਦੇ ਮੇਲਜੋਲ ਵਿੱਚ ਭਾਰਤ ਦੀ ਸ਼ਮੂਲੀਅਤ ਜ਼ਰੂਰੀ ਸੀ। ਉਹਨਾਂ ਕੈਨੇਡਾ ਰਹਿੰਦੇ ਭਾਰਤੀ ਮੂਲ ਦੇ ਲੱਖਾਂ ਲੋਕਾਂ ਦਾ ਹਵਾਲਾ ਦਿੰਦਿਆਂ ਇਹ ਮੰਨਦੇ ਹਨ ਕਿ ਚੰਗੇ ਦੁਵੱਲੇ ਸੰਬੰਧਾਂ ਦੋਵਾਂ ਦੇਸ਼ਾਂ ਦੀ ਆਰਥਿਕਤਾ ਦੇ ਨਾਲ-ਨਾਲ ਕੈਨੇਡਾ ਰਹਿੰਦੇ ਭਾਰਤੀਆਂ ਲਈ ਵੀ ਜ਼ਰੂਰੀ ਹਨ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਜੀ ਸੱਤ ਸੰਮੇਲਨ ਵਿੱਚ America, Canada, U K, Italy, Japan, Germany ਤੇ ਫਰਾਂਸ ਦਾ ਗਰੁੱਪ ਹੈ। ਉਕਤ ਦੇਸ਼ਾਂ ਤੋਂ ਇਲਾਵਾ ਸੰਮੇਲਨ ਵਿੱਚ ਵੱਡੇ ਵੱਡੇ ਅਰਥਚਾਰਿਆਂ ਵਾਲੇ ਦੇਸ਼ਾਂ ਦੇ ਮੁਖੀਆਂ ਨੂੰ ਵੀ ਅਕਸਰ ਸੱਦਾ ਦਿੱਤਾ ਜਾਂਦਾ ਹੈ। ਦੋਸਤੋ, ਇਸ ਵਾਰ ਇਹ ਸੰਮੇਲਨ ਪੰਦਰਾਂ ਤੋਂ ਸਤਾਰਾਂ ਜੂਨ ਤੱਕ ਕੈਨੇਡਾ ਵਿੱਚ ਹੋ ਰਿਹਾ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇਸ ਸੱਦੇ ਨੂੰ ਆਲਮੀ ਆਰਥਿਕਤਾ ਤੇ ਭਾਈਚਾਰੇ ਦੀਆਂ ਸ਼ਾਂਤੀ ਤੇ ਸੁਰੱਖਿਆ ਨੂੰ ਮਜ਼ਬੂਤ ਕਰਨ, ਵਿਦੇਸ਼ੀ ਦਖਲ ਦਾ ਵਿਰੋਧ ਕਰਨ, ਕੌਮਾਂਤਰੀ ਅਪਰਾਧ ਨੂੰ ਠੱਲ੍ਹ ਪਾਉਣ ਸਮੇਤ ਭਵਿੱਖ ਦੀਆਂ ਸਾਂਝਾਂ ਵੱਲ ਪੁੱਟਿਆ ਕਦਮ ਕਿਹਾ ਹੈ। ਉਹਨਾਂ ਨੇ ਕਿਹਾ ਕਿ ਆਲਮੀ ਪੱਧਰ ਤੇ ਆਬਾਦੀ ਪੱਖੋਂ ਸਭ ਤੋਂ ਵੱਡੇ ਦੇਸ਼ ਭਾਰਤ ਵਿੱਚ ਨਿਵੇਸ਼ ਦੀਆਂ ਸੰਭਾਵਨਾਵਾਂ ਦੇ ਮੱਦੇਨਜ਼ਰ ਉੱਥੋਂ ਦੇ ਪ੍ਰਧਾਨ ਮੰਤਰੀ ਦੀ ਸੰਮੇਲਨ ਵਿੱਚ ਹਾਜ਼ਰੀ ਜ਼ਰੂਰੀ ਹੈ। ਉਹਨਾਂ ਨੇ ਕਿਹਾ ਕਿ ਆਲਮੀ ਚਰਚਾਵਾਂ ਮੌਕੇ ਵੱਡੇ ਅਰਥਚਾਰੇ ਵਾਲੇ ਦੇਸ਼ ਤੇ ਆਗੂਆਂ ਦੀ ਸ਼ਮੂਲੀਅਤ ਜ਼ਰੂਰੀ ਹੁੰਦੀ ਹੈ, ਇਸ ਲਈ ਭਾਰਤ ਨੂੰ ਇਸ ਤੋਂ ਵਿਰਵੇ ਰੱਖਣਾ ਸਿਆਣਪ ਨਹੀਂ ਹੈ। ਦੋਸਤੋ, ਤੁਸੀਂ ਇਸ ਬਿਆਨ ਤੋਂ ਸਹਿਜੇ ਹਿਸਾਬ ਲਗਾ ਸਕਦੇ ਹੋ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇਹ ਕਦਮ ਪੁੱਟਿਆ ਜੋ, ਕੀ ਇਸ ਨੂੰ ਸਹੀ ਦਿਸ਼ਾ ਵੱਲ ਪੁੱਟਿਆ ਕਦਮ ਕਿਹਾ ਜਾ ਸਕਦਾ ਹੈ? ਅਗਰ ਸਾਰੇ ਸਿਨੈਰੀਓ ਨੂੰ ਦੇਖ ਕੇ ਇਹੀ ਲੱਗ ਰਿਹਾ ਕਿ ਅਗਰ ਭਾਰਤ ਤੇ ਕੈਨੇਡਾ ਪਹਿਲਾਂ ਵਾਂਗ ਇੱਕ ਦੂਸਰੇ ਦੇ ਨੇੜੇ ਹੋ ਜਾਂਦੇ ਨੇ ਤਾਂ ਕੈਨੇਡਾ ਵਿੱਚ ਵਸਦੇ ਲੱਖਾਂ ਭਾਰਤੀਆਂ ਨੂੰ ਇਸ ਦਾ ਫਾਇਦਾ ਜ਼ਰੂਰ ਹੋਵੇਗਾ। ਹਾਂ, ਇਹ ਜ਼ਰੂਰ ਗੱਲ ਇੱਥੇ ਕਰਨੀ ਬਣਦੀ ਹੈ ਕਿ ਪਿਛਲੇ ਸਮੇਂ ਦੌਰਾਨ ਹਰਦੀਪ ਸਿੰਘ ਨਿੱਜਰ ਦਾ ਜੋ ਕਤਲ ਹੋਇਆ ਸੀ, ਉਸ ਦੀ ਜਾਂਚ ਵਿੱਚ ਭਾਰਤ ਨੂੰ ਜਿਹੜਾ ਸਹਿਯੋਗ ਕਰਨਾ ਬਣਦਾ ਹੈ, ਜਿਸ ਨੂੰ ਲੈ ਕੇ ਦੋਵਾਂ ਦੇਸ਼ਾਂ ਦੇ ਵਿੱਚ ਕੁੜੱਤਣ ਵਧੀ ਸੀ, ਫਾਸਲਾ ਵਧਿਆ ਸੀ ਤੇ ਦੋਸਤੋ ਉਸ ਨੂੰ ਲੈ ਕੇ ਜ਼ਰੂਰ ਦੋਵਾਂ ਦੇਸ਼ਾਂ ਨੂੰ ਮੁੜ ਕੇ ਸੋਚਣਾ ਪਵੇਗਾ। ਇਹ ਵੀ ਇੱਥੇ ਸਵਾਲ ਖੜ੍ਹਦਾ ਹੈ ਕਿ ਮਾਰਕ ਕਾਰਨੀ ਜਸਟਨ ਟਰੂਡੋ ਦੇ ਮੁਕਾਬਲੇ ਨਿੱਜਰ ਕਤਲ ਕਾਂਡ ਦੀ ਜਾਂਚ ਤੋਂ ਪਿੱਛੇ ਵੀ ਹਟ ਸਕਦੇ ਹਨ? ਇਹ ਆਉਣ ਵਾਲਾ ਸਮਾਂ ਦੱਸੇਗਾ। ਇਹ ਜ਼ਰੂਰ ਹੈ ਕਿ ਕੈਨੇਡਾ ਵਿੱਚ ਹਰਦੀਪ ਸਿੰਘ ਨਿੱਜਰ ਧਿਰ ਨੂੰ ਜ਼ਰੂਰ ਇਸ ਪੁੱਟੇ ਕਦਮ ਦਾ ਝਟਕਾ ਲੱਗਿਆ ਹੋਵੇਗਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਮੋਦੀ ਨੂੰ ਸੱਦਾ ਦੇਣ ਤੇ। ਭਾਵੇਂ ਕਿ ਇਹ ਖੜ੍ਹੇ ਪੈਰ ਸੱਦਾ ਹੈ, ਆਖਿਆ ਜਾ ਰਿਹਾ ਕਿ ਮੋਦੀ ਇਸ ਸੰਮੇਲਨ ਵਿੱਚ ਜਾ ਰਹੇ ਹਨ, ਚਾਹੇ ਖੜ੍ਹੇ ਪੈਰ ਸੁਨੇਹੇ ਨੂੰ ਲੈ ਕੇ ਕਹਿ ਲਈਏ ਭਾਰਤ ਸ਼ਾਮਲ ਹੁੰਦਾ ਹੈ ਤਾਂ ਇਹ ਕੂਟਨੀਤੀ ਉੱਥੋਂ ਦੇ ਗਰਮ ਖਿਆਲੀਆਂ ਨੂੰ ਜ਼ਰੂਰ ਨਿਰਾਸ਼ ਕਰ ਸਕਦੀ ਹੈ। ਦੋਸਤੋ, ਕੈਨੇਡਾ ਦੇ ਪ੍ਰਧਾਨ ਮੰਤਰੀ ਵੱਲੋਂ ਪੁੱਟੇ ਇਸ ਕਦਮ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਹਨ? ਤੁਸੀਂ ਸਾਡੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਅੱਜ ਲਈ ਇੰਨਾ ਹੀ, ਧੰਨਵਾਦ।